ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਚਰਨ ਕਮਲ ਭਜ ਕਮਲ ਪ੍ਰਗਾਸ ਭਏ, ਦਰਸ ਦਰਸ ਸਮ ਦਰਸ ਦਿਖਾਏ ਹੈ। ਚਰਨ ਕਮਲ ਭਜ ਕਮਲ ਪ੍ਰਗਾਸ ਭਏ, ਦਰਸ ਦਰਸ ਸਮ ਦਰਸ ਦਿਖਾਏ ਹੈ। ਸ਼ਬਦ ਸੁਰਤ ਅਨਹਦ ਲਿਵ ਲੀਨ ਭਏ, ਉਨ ਮਨ ਮਗਨ ਗਗਨ ਪੁਰ ਛਾਏ ਹੈ। ਪ੍ਰੇਮ ਰਸ ਬਸ ਹੋਏ ਬਿਸਮ ਵਿਦੇਹ ਭਏ, ਅਤ ਅਸਚਰਜ ਮੈਂ ਹੇਰਤ ਹਿਰਾਏ ਹੈ। ਗੁਰਮੁਖ ਸੁਖ ਫਲ ਮਹਿਮਾ ਅਗਾਧ ਬੋਧ, ਅਕਥ ਕਥਾ ਵਿਨੋਦ ਕਹਿਤ ਨ ਆਏ ਹੈ। ਗੁਰਮੁਖ ਸੁਖ ਫਲ ਮਹਿਮਾ ਅਗਾਧ ਬੋਧ, ਅਕਥ ਕਥਾ ਵਿਨੋਦ ਕਹਿਤ ਨ ਆਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਤੇਤੀ ਨੰਬਰ ਕਵਿਤ ਦੇ ਵਿੱਚ ਗੁਰਸਿੱਖ ਦੀ ਮਹਿਮਾ ਦਾ ਵਰਣਨ ਕਰਦੇ ਨੇ। ਗੁਰਸਿੱਖ ਦੀ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਜਿਹੜੀ ਆਨੰਦ ਦੀ ਅਵਸਥਾ ਬਣੀ, ਉਸ ਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਕਵਿਤ ਦੇ ਵਿੱਚ ਕੀਤਾ ਹੈ। ਭਾਈ ਸਾਹਿਬ ਜੀ ਦੇ ਬਚਨ ਜਦੋਂ ਅਸੀਂ ਵਿਚਾਰਦੇ ਹਾਂ, ਇੱਕ ਗੱਲ ਸਮਝ ਵਿੱਚ ਪੈਂਦੀ ਹੈ ਕਿ ਜਿਸ ਨਜ਼ਰੀਏ ਦੇ ਨਾਲ ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਨਾਨਕ ਦੀ ਸਿੱਖੀ ਨੂੰ ਦੇਖਦੇ ਪਏ ਨੇ, ਜਿਸ ਨਜ਼ਰੀਏ ਦੇ ਨਾਲ ਉਹਨਾਂ ਨੇ ਗੁਰਸਿੱਖੀ ਨੂੰ ਵੇਖਿਆ, ਪਰਖਿਆ ਤੇ ਗੁਰਸਿੱਖੀ ਦਾ ਪ੍ਰਚਾਰ ਕੀਤਾ, ਅਸੀਂ ਕਦੇ ਵੀ ਉਸ ਨਜ਼ਰੀਏ ਨਾਲ ਸਿੱਖੀ ਨੂੰ ਵੇਖਣ ਦਾ ਯਤਨ ਨਹੀਂ ਕਰਦੇ। ਅਸੀਂ ਕੇਵਲ ਇੱਥੋਂ ਤੱਕ ਸੀਮਤ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਲੈਣ ਨਾਲ ਜਾਂ ਨਿਤਨੇਮ ਕਰਕੇ ਆਪਣਾ ਕਹਿ ਸਕਦੇ ਹਾਂ ਕਿ ਨੇਮ ਨਿਭਾਉਣ ਦੇ ਨਾਲ ਹੀ ਅਸੀਂ ਸਿੱਖ ਬਣ ਜਾਂਦੇ ਹਾਂ। ਸਿੱਖੀ ਅਜੇ ਬਹੁਤ ਅੱਗੇ ਹੈ।
ਭਾਈ ਗੁਰਦਾਸ ਜੀ ਜਿਹੜੀਆਂ ਡੂੰਘੀਆਂ ਰਮਜ਼ਾਂ ਆਪਣੇ ਬਚਨਾਂ ਦੇ ਵਿੱਚ ਸਿੱਖੀ ਦੀਆਂ ਸਾਨੂੰ ਸਮਝਾਉਂਦੇ ਨੇ, ਜਿਹੜੀ ਅਵਸਥਾ ਦੀ ਗੱਲ ਭਾਈ ਗੁਰਦਾਸ ਜੀ ਕਰਦੇ ਨੇ, ਮਾਫ ਕਰਿਓ, ਅੱਜ ਅਸੀਂ ਉਸ ਅਵਸਥਾ ਨੂੰ ਮੰਨਣ ਵਾਸਤੇ ਵੀ ਤਿਆਰ ਨਹੀਂ ਕਿ ਐਸੀ ਵੀ ਕੋਈ ਅਵਸਥਾ ਹੁੰਦੀ ਹੈ ਜਿਹਦਾ ਜ਼ਿਕਰ ਭਾਈ ਗੁਰਦਾਸ ਜੀ ਪਏ ਕਰਦੇ ਨੇ। ਪਰ ਸੱਚ ਇਹ ਹੈ ਕਿ ਭਾਈ ਗੁਰਦਾਸ ਜੀ ਉਹ ਮਹਾਨ ਮਹਾਂਪੁਰਖ ਬ੍ਰਹਮ ਗਿਆਨ ਦੀ ਅਵਸਥਾ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ 'ਚੋਂ ਸਿੱਖੀ ਦੀ ਦਾਤ ਲਈ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕੀਤਾ, ਧੰਨ ਗੁਰੂ ਅਰਜਨ ਸਾਹਿਬ ਜੀ ਦੀ ਛਤਰ ਛਾਇਆ ਹੇਠ ਉਹਨਾਂ ਨੇ ਰੱਜ ਕੇ ਦੂਰ ਦੁਰਾਡੇ ਸਿੱਖੀ ਦਾ ਪ੍ਰਚਾਰ ਕਰਨ ਦੇ ਨਾਲ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਾਪਨਾ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਕਤ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਅਕਾਲ ਤਖਤ ਦੀ ਰਚਨਾ ਦੇ ਵਿੱਚ ਯੋਗਦਾਨ ਪਾਇਆ। ਜੰਗਾਂ ਯੁੱਧਾਂ ਦੇ ਵਿੱਚ ਉਹ ਜਿਹੜੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਥ ਦਿੰਦੇ ਨੇ। ਸੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰਸਿੱਖੀ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਸੀ ਔਰ ਜੋ ਉਹਨਾਂ ਨੇ ਆਤਮਿਕ ਆਨੰਦ ਦੇ ਹੁਲਾਰੇ ਪ੍ਰਾਪਤ ਕੀਤੇ ਨੇ, ਉਹ ਕੁਝ ਉਹਨਾਂ ਨੇ ਆਪਣੇ ਬਚਨਾਂ ਦੇ ਵਿੱਚ ਆਪਣੇ ਅਨੁਭਵ ਨੂੰ ਸਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ ਹੈ। ਅਸੀਂ ਇਸ ਚੀਜ਼ ਨੂੰ ਮੰਨੀਏ ਜਾਂ ਨਾ ਮੰਨੀਏ, ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਅਸਲ ਵਿੱਚ ਸਮਝਾਉਂਦੇ ਨੇ ਕਿ ਗੁਰਸਿੱਖੀ ਜਿਹੜੀ ਹੈ, ਗੁਰੂ ਨਾਨਕ ਦੀ ਜਿਹੜੀ ਸਿੱਖੀ ਹੈ, ਇਹ ਬਹੁਤ ਉੱਚੀ ਹੈ, ਬਹੁਤ ਸੁੱਚੀ ਹੈ। ਗੁਰੂ ਨਾਨਕ ਦੀ ਸਿੱਖੀ ਨੂੰ ਸਮਝਣ ਵਾਸਤੇ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਕਬਿੱਤ, ਸਵਈਏ, ਵਾਰਾਂ ਆਦਿ ਜ਼ਰੂਰ ਪੜ੍ਹ ਕੇ ਉਹਨਾਂ ਨੂੰ ਵਿਚਾਰਨਾ ਚਾਹੀਦਾ ਹੈ। ਤੇਤੀ ਨੰਬਰ ਕਬਿੱਤ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਨੇ, ਚਰਨ ਕਮਲ ਭਜ। ਇਹਦਾ ਅਰਥ ਹੈ ਸਤਿਗੁਰੂ ਦੇ ਕਮਲ ਵਰਗੇ ਜਿਹੜੇ ਚਰਨ ਨੇ। ਕਮਲ ਫੁੱਲ ਹੈ, ਕੋਮਲ ਹੈ, ਇਹਦਾ ਭਾਵ ਹੈ ਸਤਿਗੁਰੂ ਦੇ ਕੋਮਲ ਜਿਹੜੇ ਚਰਨ ਕਮਲ ਨੇ, ਕਮਲ ਵਰਗੇ ਕੋਮਲ ਚਰਨ ਨੇ। ਭਜ, ਭਜ ਦਾ ਅਰਥ ਹੁੰਦਾ ਸ਼ਰਨ ਵਿੱਚ ਜਾਣਾ, ਭਜ ਭਾਵ ਸ਼ਰਨ ਵਿੱਚ ਪੈ ਕੇ। ਭਾਈ ਗੁਰਦਾਸ ਜੀ ਕਹਿੰਦੇ ਕਮਲ ਪ੍ਰਗਾਸ ਭਏ, ਇਹ ਜਿਹੜਾ ਕਮਲ ਸ਼ਬਦ ਆਇਆ, ਪਹਿਲਾ ਚਰਨ ਕਮਲ ਹੈ, ਉਹਦਾ ਅਰਥ ਹੈ ਕਮਲ ਫੁੱਲ ਵਰਗੇ ਗੁਰੂ ਸਾਹਿਬ ਜੀ ਦੇ ਕੋਮਲ ਚਰਨ। ਭਜ ਦਾ ਅਰਥ ਹੈ ਸ਼ਰਨ ਵਿੱਚ ਪੈ ਕੇ। ਇਹ ਕਮਲ ਦਾ ਅਗਲੀ ਕਮਲ ਸ਼ਬਦ ਦਾ ਅਰਥ ਹੈ ਜੀ ਹਿਰਦਾ। ਭਾਈ ਗੁਰਦਾਸ ਜੀ ਕਮਲ ਪ੍ਰਗਾਸ ਭਏ, ਹਿਰਦਾ ਪ੍ਰਗਾਸ ਭਾਵ ਖਿੜ ਜਾਂਦਾ ਹੈ ਜਦੋਂ ਕੋਈ ਸਤਿਗੁਰੂ ਦੇ ਕਮਲ ਫੁੱਲ ਵਰਗੇ ਕੋਮਲ ਚਰਨਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਹਿਰਦਾ ਖਿੜ ਜਾਂਦਾ ਹੈ, ਹਿਰਦਾ ਆਨੰਦ ਵਿੱਚ ਚਲੇ ਜਾਂਦਾ ਹੈ। ਹਿਰਦਾ ਜਿਹੜਾ ਹੈ ਉਹ ਇੱਕ ਅਚਰਜ ਆਤਮਿਕ ਸੁੱਖ ਨੂੰ ਮਾਣਦਾ ਹੈ। ਦਰਸ ਦਰਸ, ਇੱਕ ਦਰਸ ਮੁਕਤਾ ਹੈ, ਦੱਦਾ ਰਾਰਾ ਸੱਸਾ।
ਦੂਸਰਾ ਦਰਸ ਸ਼ਬਦ ਜਿਹੜਾ ਹੈ ਉਹਦੇ ਸੱਸੇ ਨੂੰ ਸਿਹਾਰੀ ਹੈ। ਪਹਿਲੇ ਦਰਸ ਦਾ ਜਿਹੜਾ ਅਰਥ ਹੈ ਉਹ ਹੈ ਸਤਿਗੁਰੂ ਦੇ ਦਰਸ਼ਨ। ਦੂਸਰਾ ਦਰਸ਼ ਉਹਦਾ ਅਰਥ ਹੈ ਦਰਸ਼ਨ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੇ ਦਰਸ਼ਨ ਦੇਖਣ ਤੋਂ ਬਾਅਦ, ਸਤਿਗੁਰੂ ਦੇ ਦਰਸ਼ਨ ਪਰਸਣ ਤੋਂ ਬਾਅਦ, ਦਰਸ਼ਨ ਕਰਨ ਤੋਂ ਬਾਅਦ ਸਮ ਦਰਸ ਦਿਖਾਏ ਹੈ। ਭਾਈ ਸਾਹਿਬ ਜੀ ਕਹਿੰਦੇ ਇੱਕ ਅੰਦਰ ਅਵਸਥਾ ਦੇ ਵਿੱਚ ਬਦਲਾਵ ਆਇਆ। ਪਹਿਲਾਂ ਜਿਹੜੇ ਭੇਦ ਭਾਵ ਸੀ, ਊਚਤਾ ਨੀਚਤਾ ਸੀ, ਜਿਹੜੇ ਜੋ ਕੁਝ ਵੀ ਸੀ, ਭਾਈ ਗੁਰਦਾਸ ਜੀ ਕਹਿੰਦੇ ਉਹ ਸਭ ਕੁਝ ਭਾਵਨਾ ਖਤਮ ਹੋ ਗਈਆਂ। ਹੁਣ ਸਮ ਦਰਸ ਦਿਖਾਏ ਹੈ। ਸਮ ਦਰਸ ਇਹਦਾ ਅਰਥ ਹੈ ਸਮ ਦ੍ਰਿਸ਼ਟੀ। ਸਤਿਗੁਰੂ ਨੇ ਕਿਰਪਾ ਕਰਕੇ ਸਾਰੇ ਸਾਨੂੰ ਬਰਾਬਰ ਦਿਖਾ ਦਿੱਤੇ ਨੇ ਕਿ ਕੋਈ ਵਰਨ ਵੰਡ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਵੱਡਾ ਛੋਟਾ ਨਹੀਂ, ਕੋਈ ਅਮੀਰ ਗਰੀਬ ਨਹੀਂ। ਇਹ ਸਾਰੀ ਉਸ ਅਕਾਲ ਪੁਰਖ ਦੀ ਰਚਨਾ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਇੱਕੋ ਹੀ ਮਿੱਟੀ ਅਨੇਕ ਤਰੀਕਿਆਂ ਨਾਲ ਉਸ ਵਾਹਿਗੁਰੂ ਜੀ ਨੇ ਸਾਜ ਦਿੱਤੀ ਹੈ ਤੇ ਸਾਰੇ ਇੱਕ ਬਰਾਬਰ ਨੇ। ਸਤਿਗੁਰੂ ਨੇ ਕਿਰਪਾ ਕਰਕੇ ਸਮ ਦਰਸ਼ ਦਰਸ ਦਿਖਾਏ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਸਮ ਦ੍ਰਿਸ਼ਟ ਦਿਖਾ ਦਿੱਤੇ, ਸਾਰੇ ਬਰਾਬਰ ਦਿਖਾ ਦਿੱਤੇ ਨੇ ਕਿ ਕੋਈ ਵੱਡਾ ਛੋਟਾ ਊਚ ਨੀਚ ਜਾਂ ਕਿਸੇ ਤਰ੍ਹਾਂ ਦਾ ਭੇਦ ਭਾਵ ਜਿਹੜਾ ਹੈ ਉਹ ਹੈ ਹੀ ਨਹੀਂ। ਸਤਿਗੁਰੂ ਨੇ ਬਰਾਬਰਤਾ ਵਾਲੀ ਸਮ ਦ੍ਰਿਸ਼ਟੀ ਬਖਸ਼ਿਸ਼ ਕਰ ਦਿੱਤੀ। ਸ਼ਬਦ ਸੁਰਤ, ਸਤਿਗੁਰੂ ਦੇ ਸ਼ਬਦ ਦੇ ਵਿੱਚ ਜਦੋਂ ਸੁਰਤ ਜੁੜੀ, ਭਾਵ ਸੁਰਤ ਸਿੱਖ ਹੈ, ਸ਼ਬਦ ਗੁਰੂ ਹੈ। ਸ਼ਬਦ ਗੁਰੂ ਦੇ ਨਾਲ ਜਦੋਂ ਸੁਰਤ ਜੁੜੀ ਤੇ ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਵਿੱਚ ਸੁਰਤ ਜੁੜਨ ਤੋਂ ਬਾਅਦ ਦੁਨੀਆ ਦੇ ਸੰਗੀਤ, ਦੁਨੀਆ ਦੀਆਂ ਆਵਾਜ਼ਾਂ ਖਤਮ ਹੋ ਗਈਆਂ। ਅਨਹਦ ਲਿਵ ਲੀਨ ਭਏ, ਤੇ ਅਨਹਦ ਸ਼ਬਦ ਜਿਹੜਾ ਹੈ, ਇੱਕ ਟੱਕ ਗੁਰੂ ਦੇ ਸ਼ਬਦ ਦੀ ਧੁਨ ਜਿਹੜੀ ਹੈ ਉਹਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਮਨ ਲੀਨ ਹੋ ਗਿਆ। ਹੁਣ ਉੱਠਦੇ ਬੈਠਦੇ ਤੁਰਦੇ ਫਿਰਦੇ ਹਰ ਵੇਲੇ ਉਹ ਸ਼ਬਦ ਕੰਨਾਂ ਵਿੱਚ ਗੂੰਜਦੇ ਨੇ। ਗੁਰੂ ਦੀ ਸਿੱਖਿਆ ਜਿਹੜੀ ਹੈ ਜਾਂ ਅਨਹਦ ਨਾਦ ਜਿਹੜਾ ਹੈ ਉਹਦੀ ਆਵਾਜ਼ ਸ਼ਬਦਾਂ ਜਿਹੜੀ ਹੈ ਉਹ ਅੰਦਰ ਗੂੰਜਦੀ ਰਹਿੰਦੀ ਹੈ। ਮਨ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਗਿਆ। ਉਨ ਮਨ ਮਗਨ ਗਗਨ ਪੁਰ ਛਾਏ ਹੈ। ਉਨ ਮਨ ਦਾ ਅਰਥ ਹੈ ਜੀ ਉੱਚੀ ਆਤਮਿਕ ਅਵਸਥਾ, ਮਗਨ ਦਾ ਅਰਥ ਹੈ ਮਗਨ ਹੋ ਜਾਣਾ। ਉਸ ਆਤਮਿਕ ਅਵਸਥਾ ਵਿੱਚ ਵਿਚਰਦਿਆਂ ਅਨਹਦ ਸ਼ਬਦ ਦਾ ਆਨੰਦ ਮਾਣ ਰਹੇ ਮਨ। ਗਗਨਪੁਰ ਛਾਏ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਗਗਨਪੁਰ ਭਾਵ ਦਸਮ ਦਵਾਰ ਦੇ ਵਿੱਚ ਟਿਕਾ ਹੋ ਗਿਆ, ਦਸਮ ਦਵਾਰ ਦੇ ਵਿੱਚ ਵਾਸਾ ਹੋ ਗਿਆ, ਭਾਵ ਉੱਥੇ ਆਤਮਿਕ ਆਨੰਦ ਪ੍ਰਾਪਤ ਹੋਇਆ।
ਅਨਹਦ ਨਾਦ ਜਿਹੜਾ ਸੁਣਾਈ ਦੇਣ ਲੱਗ ਪਿਆ। ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜਦਿਆਂ ਹੀ ਭਾਈ ਗੁਰਦਾਸ ਜੀ ਕਹਿੰਦੇ ਨੇ ਅਨਹਦ ਦਸਮ ਦਵਾਰ ਦੇ ਵਿੱਚ ਵਾਸਾ ਹੋਣ ਤੋਂ ਬਾਅਦ ਅਨਹਦ ਨਾਦ ਸੁਣਾਈ ਦੇਣ ਲੱਗ ਪਿਆ। ਪ੍ਰੇਮ ਰਸ ਬਸ ਹੋਏ, ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੇ ਬਖਸ਼ੇ ਹੋਏ ਨਾਮ ਦਾ ਅਭਿਆਸ ਕਰਦਿਆਂ ਅੰਦਰ ਪ੍ਰੇਮ ਦਾ ਰਸ ਜਿਹੜਾ ਉਹ ਵਸ ਗਿਆ, ਕਿਉਂਕਿ ਵਾਹਿਗੁਰੂ ਪ੍ਰੇਮ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਇਹ ਬਚਨ ਕਹਿੰਦੇ ਨੇ ਕਿ ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਪ੍ਰੇਮ ਦੀ ਬਹੁਤ ਜਿਹੜੀ ਖੁੱਲ੍ਹ ਕੇ ਵਿਆਖਿਆ ਕੀਤੀ ਕਿ ਪਰਮਾਤਮਾ ਨੂੰ ਪ੍ਰੇਮ ਕਰਨ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ ਉਹ ਵਸ ਵਿੱਚ ਆ ਜਾਂਦੇ ਨੇ। ਭਾਈ ਗੁਰਦਾਸ ਜੀ ਵਾਰਾਂ ਵਿੱਚ ਕਹਿੰਦੇ ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਈ ਗੁਰਦਾਸ ਜੀ ਕਹਿੰਦੇ ਪ੍ਰੇਮ ਰਸ ਵਸ ਹੋਏ, ਪ੍ਰੇਮ ਰਸ ਦੇ ਵਸ ਵਿੱਚ ਹੋ ਗਏ, ਭਾਵ ਉਸ ਜਿਹੜਾ ਸਤਿਗੁਰੂ ਦੇ ਸ਼ਬਦ ਦੇ ਨਾਲ ਸੁਰਤ ਨੂੰ ਜੋੜਦਾ ਹੈ, ਗੁਰੂ ਦੀ ਸ਼ਰਨ ਵਿੱਚ ਆਇਆ। ਭਾਈ ਗੁਰਦਾਸ ਜੀ ਕਹਿੰਦੇ ਅੰਦਰ ਪ੍ਰੇਮ ਵਸ ਜਾਂਦਾ, ਹਰ ਇੱਕ ਨਾਲ ਬੰਦਾ ਪ੍ਰੇਮ ਨਾਲ ਪੇਸ਼ ਆਉਂਦਾ, ਨਿਮਰਤਾ ਹਲੀਮੀ ਵਾਲਾ ਜੀਵਨ ਬਣਦਾ। ਭਾਈ ਗੁਰਦਾਸ ਜੀ ਕਹਿੰਦੇ ਬਿਸਮ ਵਿਦੇਹ ਭਏ, ਤੇ ਜਿਹੜੀ ਬਿਸਮਾਦ ਰੰਗਾਂ ਵਾਲੀ ਦੇਹੋਂ ਵਿਦੇਹ ਹੋ ਜਾਂਦਾ ਜੀਵ, ਭਾਵ ਸਰੀਰ ਦੀ ਸੁੱਧ ਬੁੱਧ ਭੁੱਲ ਜਾਂਦੀ ਹੈ, ਵਿਦੇਹ ਅਵਸਥਾ ਐਸੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜਿੱਥੇ ਭਾਈ ਗੁਰਦਾਸ ਜੀ ਨੇ ਆਖਿਆ ਦਰਸ਼ਨ ਦੇਖਤ ਹੀ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਇਹ ਉਹ ਆਤਮਿਕ ਅਵਸਥਾ ਜਿਹਦਾ ਜ਼ਿਕਰ ਕਰਦੇ ਹਾਂ ਭਾਈ ਗੁਰਦਾਸ ਜੀ ਨੇ ਇੱਕ ਪੌੜੀ ਦੇ ਵਿੱਚ ਆਖਿਆ ਕਿ ਜਦੋਂ ਕ੍ਰਿਸ਼ਨ ਦਾ ਸਮਾਂ ਚੱਲ ਰਿਹਾ ਸੀ ਤੇ ਬਿਦਰ ਦੇ ਘਰ ਗਏ ਤੇ ਉਹਦੀ ਪਤਨੀ ਉਹਨੂੰ ਐਸੀ ਉਸ ਪ੍ਰੇਮ ਰਸ ਦੇ ਵਸ ਵਿੱਚ ਹੋਈ ਨੂੰ ਇਹ ਵੀ ਭੁੱਲ ਗਿਆ ਕਿ ਮੈਂ ਸਾਗ ਬਣਾਇਆ ਤੇ ਇਹਦੇ ਵਿੱਚ ਲੂਣ ਪਾਉਣਾ ਭੁੱਲ ਗਈ ਹਾਂ। ਉਹ ਕੀ ਕਰਦੀ ਹੈ ਕਿ ਕੇਲੇ ਛਿੱਲਦੀ ਹੈ, ਸਿਲਕ ਛਿਲਕਾ ਭਗਵਾਨ ਨੂੰ ਖਵਾਉਂਦੀ ਹੈ ਤੇ ਖਾਣ ਵਾਲਾ ਕੇਲਾ ਥੱਲੇ ਸੁੱਟ ਦਿੰਦੀ ਹੈ। ਐਸੀ ਅਵਸਥਾ ਕਿ ਉਹਨੂੰ ਸੁੱਧ ਬੁੱਧ ਭੁੱਲ ਗਈ। ਐਸੀਆਂ ਬਹੁਤ ਉਦਾਹਰਨਾਂ ਨੇ ਭਾਈ ਗੁਰਦਾਸ ਜੀ ਦੇ ਅਨੁਸਾਰ ਵੀ ਤੇ ਇਤਿਹਾਸਿਕ ਇਤਿਹਾਸ ਵਿੱਚ ਵੀ ਬਹੁਤ ਉਦਾਹਰਨਾਂ ਮਿਲ ਸਕਦੀਆਂ। ਜਦੋਂ ਪ੍ਰੇਮ ਦੇ ਵਸ ਵਿੱਚ ਕੋਈ ਹੋ ਜਾਂਦਾ, ਫਿਰ ਦੇਹੋਂ ਵਿਦੇਹ ਹੋ ਜਾਂਦਾ, ਫਿਰ ਸਰੀਰ ਦੀ ਸੁੱਧ ਬੁੱਧ ਭੁੱਲਦੀ ਹੈ। ਇਹ ਪ੍ਰੇਮ ਰਸ ਦਾ ਹੀ ਜਿਹੜਾ ਉਹ ਪ੍ਰਭਾਵ ਸੀ ਕਿ ਭਾਈ ਮਤੀ ਦਾਸ ਦੇ ਤਨ ਤੇ ਆਰਾ ਪਿਆ ਚੱਲਦਾ, ਮੁਖ ਚੋਂ ਜਪੁ ਜੀ ਦਾ ਜਾਪ ਉਚਾਰਦੇ ਪਏ ਨੇ। ਭਾਈ ਦਇਆਲਾ ਜੀ ਦੇਗ ਵਿੱਚ ਉਬਾਲੇ ਖਾ ਰਹੇ ਨੇ, ਗੁਰੂ ਗੁਰੂ ਜਪ ਰਹੇ ਨੇ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟਿਆ ਜਾ ਕੇ ਸਾੜਿਆ ਜਾ ਰਿਹਾ ਹੈ, ਪਰ ਉਹਨਾਂ ਦੇ ਅੰਦਰੋਂ ਗੁਰੂ ਦੀ ਧੁਨ ਨਿਕਲਦੀ ਪਈ ਹੈ। ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਜਾ ਰਿਹਾ ਹੈ, ਜਲਾਦ ਨੂੰ ਦੱਸ ਰਹੇ ਨੇ ਬੰਦ ਕਿੱਥੋਂ ਸ਼ੁਰੂ ਹੁੰਦਾ। ਕਹਿਣ ਤੋਂ ਭਾਵ ਪ੍ਰੇਮ ਰਸ ਦੇ ਵਿੱਚ ਜਦੋਂ ਬੰਦਾ ਜਿਹੜਾ ਉਹ ਪਰਮਾਤਮਾ ਦੇ ਵਿੱਚ ਅਭੇਦ ਹੁੰਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਬਿਸਮ ਵੀ ਦੇਹ ਪਏ, ਉਸ ਅਚਰਜ ਅਵਸਥਾ ਦੇ ਵਿੱਚ ਦੇਹੋਂ ਵਿਦੇਹ ਹੋ ਜਾਂਦਾ, ਸਰੀਰ ਤੋਂ ਉੱਪਰ ਉੱਠ ਜਾਂਦਾ।
ਅਤ ਅਚਰਜ ਮੈਂ, ਭਾਈ ਗੁਰਦਾਸ ਜੀ ਕਹਿੰਦੇ ਇਹ ਅਤ ਦੀ ਅਚਰਜ ਅਵਸਥਾ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੇਰਤ ਹੈਰਾਏ ਹੈ, ਇਸ ਅਵਸਥਾ ਦੇ ਵਿੱਚ ਜਦੋਂ ਕੋਈ ਵਿਚਰਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਵੇਖਣ ਵਾਲੇ ਲੋਕ ਹੈਰਾਨ ਹੋ ਜਾਂਦੇ ਨੇ। ਤੇ ਹੋਏ ਹੋਣਗੇ ਉਹ ਲਾਹੌਰ ਦੇ ਲੋਕ ਜ਼ਰੂਰ ਹੈਰਾਨ ਹੋਏ ਹੋਣਗੇ ਜਦੋਂ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਜਾ ਰਿਹਾ ਸੀ। ਚਾਂਦਨੀ ਚੌਂਕ ਵਿੱਚ ਜ਼ਰੂਰ ਉਹ ਲੋਕ ਹੈਰਾਨ ਹੋਏ ਹੋਣਗੇ ਜਿਨ੍ਹਾਂ ਵੇਖਿਆ ਹੋਵੇਗਾ ਕਿ ਭਾਈ ਮਤੀ ਦਾਸ ਦਾ ਤਨ ਆਰੇ ਨਾਲ ਚੀਰਿਆ ਜਾ ਰਿਹਾ, ਪਰ ਉਹਦੇ ਚਿਹਰੇ ਤੇ ਉਹਦੇ ਅੰਦਰ ਉਹਦੇ ਕੋਈ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਹੈ। ਲੋਕ ਇਹ ਕੁਝ ਵੇਖ ਕੇ ਹੈਰਾਨ ਹੁੰਦੇ ਨੇ ਜਦੋਂ ਨਾਮ ਜਪਣ ਵਾਲੇ ਐਸੀਆਂ ਖੇਡਾਂ ਖੇਡ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਅਤ ਅਚਰਜ ਮੈਂ, ਇਸ ਅਤ ਦੀ ਅਚਰਜ ਅਵਸਥਾ ਨੂੰ ਹੇਰਤ ਹੈਰਾਏ ਹੈ। ਭਾਈ ਗੁਰਦਾਸ ਜੀ ਕਹਿੰਦੇ ਵੇਖ ਕੇ ਲੋਕ ਹੈਰਾਨ ਹੁੰਦੇ ਨੇ। ਗੁਰਮੁਖ ਸੁਖ ਫਲ ਮਹਿਮਾ ਅਗਾਧ ਬੋਧ। ਹੁਣ ਭਾਈ ਗੁਰਦਾਸ ਜੀ ਅਖੀਰਲੀ ਪੰਕਤੀ ਵਿੱਚ ਇਹ ਬਚਨ ਕਰਦੇ, ਕਹਿੰਦੇ ਸਤਿਗੁਰੂ ਦੇ ਸਨਮੁਖ ਜਿਹੜਾ ਗੁਰਸਿੱਖ ਹੈ ਉਹਦੀ ਜਿਹੜੀ ਆਤਮਿਕ ਆਨੰਦ ਦੀ ਅਵਸਥਾ ਹੈ, ਗੁਰੂ ਦੀ ਸ਼ਰਨ ਵਿੱਚ ਆ ਕੇ ਸ਼ਬਦ ਦੇ ਅਭਿਆਸ ਵਿੱਚ ਜੁਟਿਆਂ ਜਿਹੜਾ ਅੰਦਰ ਦਾ ਸੁੱਖ ਪ੍ਰਾਪਤ ਹੋਇਆ, ਭਾਈ ਗੁਰਦਾਸ ਜੀ ਕਹਿੰਦੇ ਉਸ ਸੁੱਖ ਦੀ ਮਹਿਮਾ ਅਗਾਧ ਬੋਧ। ਅਗਾਧ ਬੋਧ ਦਾ ਅਰਥ ਹੈ ਅਗਾਧ ਜਿਸ ਦੀ ਥਾਂ ਨਾ ਪਾਈ ਜਾ ਸਕੇ, ਬੋਧ ਦਾ ਅਰਥ ਹੁੰਦਾ ਗਿਆਨ। ਭਾਈ ਗੁਰਦਾਸ ਜੀ ਕਹਿੰਦੇ ਇਹ ਅਵਸਥਾ ਨਾ ਸਮਝੀ ਜਾ ਸਕਦੀ ਹੈ, ਨਾ ਇਹਦਾ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਤੇ ਅਗਲੇ ਬਚਨ ਕਹਿੰਦੇ ਅਕਥ ਕਥਾ ਵਿਨੋਦ। ਭਾਈ ਗੁਰਦਾਸ ਜੀ ਕਹਿੰਦੇ ਨੇ ਬਸ ਇਸ ਆਤਮਿਕ ਆਨੰਦ ਦੀ ਜਿਹੜੀ ਅਵਸਥਾ ਹੈ ਇਹਦੇ ਕੌਤਕ ਕਥਨ ਤੋਂ ਰਹਿਤ ਨੇ। ਬਸ ਉਹ ਖੇੜਾ, ਉਹ ਆਨੰਦ ਭਾਈ ਗੁਰਦਾਸ ਜੀ ਕਹਿੰਦੇ ਮਾਣਨ ਵਾਲਾ ਹੀ ਸਮਝ ਸਕਦਾ, ਇਹਨੂੰ ਕਥਨ ਨਹੀਂ ਕੀਤਾ ਜਾ ਸਕਦਾ। ਕਹਿਤ ਨਾ ਆਏ ਹੈ, ਕਿਉਂ? ਕਿਉਂਕਿ ਕਹਿਣੀ ਵਿੱਚ ਆਉਂਦਾ ਹੀ ਨਹੀਂ, ਇਹ ਸ਼ਬਦਾਂ ਦਾ ਵਿਸ਼ਾ ਹੀ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ ਉਸ ਅਵਸਥਾ ਨੂੰ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜੀ ਆਤਮਿਕ ਅਵਸਥਾ ਸਿੱਖ ਦੀ ਬਣ ਜਾਂਦੀ ਹੈ। ਸੋ ਇਸ ਕਵਿਤ ਦੇ ਵਿੱਚ ਭਾਈ ਗੁਰਦਾਸ ਜੀ ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਗੁਰਸਿੱਖ ਦੇ ਆਤਮਿਕ ਅਵਸਥਾ ਦੀ, ਆਨੰਦਮਈ ਅਵਸਥਾ ਦਾ ਜ਼ਿਕਰ ਪਏ ਕਰਦੇ ਨੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।